ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਆ, ਪੁਰਾਤਨ ਇਮਾਰਤ ਉੱਨੀ ਸੌ ਤੀਹ ਦੇ ਵਿੱਚ ਬਣੀ ਹੋਈ, ਮੁੱਦਕੀ ਦੇ ਮੈਦਾਨ ਦੇ ਵਿੱਚ ਖਾਲਸਾ ਫੌਜ ਦੇ ਜੰਗੀ ਜਰਨੈਲਾਂ ਦੀ, ਸ਼ਹੀਦਾਂ ਦੀ ਯਾਦਗਾਰ ਇਸ ਸਥਾਨ ਦੇ ਜਿਹੜੇ ਕਿ ਸੰਗਤ ਨੇ ਇਕੱਠੀ ਹੋ ਕੇ ਬਣਾਈ ਹੈ। ਸੋ ਦਸਵੇਂ ਪਾਤਸ਼ਾਹ ਦਾ ਪੰਥ ਖਾਲਸਾ ਜਦੋਂ ਸਰਕਾਰ ਏ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੀ ਪੰਜਾਬ ਦੇ ਉੱਤੇ ਕਾਬਜ ਹੋਈ, ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਕਿ ਇਸ ਮੁੱਦਕੀ ਦੇ ਮੈਦਾਨ ਦੇ ਵਿੱਚ ਖਾਲਸਾ ਫੌਜ ਤੇ ਅੰਗਰੇਜ਼ਾਂ ਦੀ ਬਹੁਤ ਭਿਆਨਕ ਲੜਾਈ ਹੋਈ ਹੈ। ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਆਪਣਾ ਜਿਹੜਾ ਕਿ ਚੋਲਾ ਤਿਆਗ ਕੇ ਇਸ ਸੰਸਾਰ ਚੋਂ ਜਾ ਚੁੱਕੇ ਸਨ, ਉਸ ਵੇਲੇ ਮਹਾਰਾਜਾ ਦਲੀਪ ਸਿੰਘ ਦਾ ਜਿਹੜਾ ਕਿ ਰਾਜ ਦੱਖਣ ਦਾ ਇਲਾਕਾ ਸਾਰਾ ਹੀ ਲਾਰਡ ਹਾਰਡਿੰਗ ਨੇ ਖੋਹ ਲਿਆ ਸੀ, ਅੰਗਰੇਜ਼ਾਂ ਦੇ ਜਰਨੈਲ ਨੇ। ਉਹਦੇ ਕਰਕੇ ਜਿਹੜਾ ਕਿ ਸਿੱਖਾਂ ਦੇ ਵਿੱਚ ਰੋਸ ਹੋਇਆ। ਸੋ ਖਾਲਸਾ ਫੌਜ ਸਤਲੁਜ ਨੂੰ ਪਾਰ ਕਰਕੇ ਇਸ ਮੁੱਦਕੀ ਦੇ ਮੈਦਾਨ ਦੇ ਵਿੱਚ ਜੰਗ ਕਰਨ ਦੇ ਲਈ ਪਹੁੰਚੀ। ਉਸ ਵੇਲੇ ਇੱਥੋਂ ਦੇ ਜਰਨੈਲ ਕੋਲ, ਲਿਟਲਰ ਕੋਲ ਅੱਠ ਸੌ ਜਿਹੜੇ ਕਿ ਸਿਪਾਹੀ ਸਨ, ਇੱਕੀ ਤੋਪਾਂ। ਉਹ ਮਰ ਖਾਲਸਾ ਫੌਜ ਦੀ ਜਿਹੜੇ ਕਿ ਲੜਾਈ ਕਰਨ ਦੇ ਨਾਲ ਅਸਮਰਥ ਸੀ, ਉਹ ਲਾਗ ਹੋ ਗਿਆ। ਸੋ ਬਾਅਦ ਵਿੱਚ ਖਾਲਸਾ ਫੌਜ ਨੇ ਜਿਹੜਾ ਕਿ ਇਸ ਮੈਦਾਨ ਦੇ ਵਿੱਚ ਬਹੁਤ ਭਿਆਨਕ ਅੰਗਰੇਜ਼ਾਂ ਦੇ ਨਾਲ ਲੜਾਈ ਕੀਤੀ। ਸੋ ਤੇਜਾ ਸਿੰਘ ਤੇ ਧਿਆਨ ਸਿੰਘ ਡੋਗਰੇ ਵਰਗੇ, ਲਾਲ ਸਿੰਘ, ਉਹਨਾਂ ਨੇ ਇਸ ਮੁੱਦਕੀ ਦੇ ਮੈਦਾਨ ਦੇ ਵਿੱਚ ਸਰੋਂ ਦੀਆਂ ਪੇਟੀਆਂ ਭੇਜ ਕੇ ਖਾਲਸਾ ਫੌਜ ਨਾਲ ਗਦਾਰੀ ਕੀਤੀ, ਤਾਂ ਕਰਕੇ ਖਾਲਸਾ ਫੌਜ ਇਸ ਜੰਗ ਦੇ ਮੈਦਾਨ ਚੋਂ ਹਾਰੀ। ਪਰ ਬਿਨਾਂ ਜਰਨੈਲਾਂ ਤੋਂ ਬਾਬਾ ਹਨੂਮਾਨ ਸਿੰਘ ਬੁੱਢੇ ਦਲ ਦੇ ਜਰਨੈਲਾਂ ਨੇ ਇਸ ਮੈਦਾਨ ਦੇ ਵਿੱਚ ਖਾਲਸਾ ਫੌਜ ਦੀ ਅਗਵਾਈ ਕੀਤੀ ਔਰ ਅੰਗਰੇਜ਼ਾਂ ਦੇ ਦੰਦ ਖੱਟੇ ਕੀਤੇ, ਅੰਗਰੇਜ਼ਾਂ ਨੂੰ ਇਸ ਮੈਦਾਨ ਦੇ ਵਿੱਚੋਂ ਭਜਾਇਆ। ਪਰ ਫਰੀਦਕੋਟ ਦੇ ਰਾਜੇ ਤੇ ਪਟਿਆਲੇ ਦੇ ਰਾਜੇ ਦੀਆਂ ਗਦਾਰੀਆਂ ਕਰਕੇ ਇਸ ਮੁੱਦਕੀ ਦੇ ਜਿੱਤੇ ਹੋਏ ਮੈਦਾਨ ਨੂੰ ਖਾਲਸਾ ਫੌਜ ਹਾਰ ਗਈ। ਇਸੇ ਰਣਖੇਤਰ ਦੇ ਅੰਦਰ ਖਾਲਸਾ ਫੌਜ ਨੇ ਆਪਣਾ ਲਹੂ ਵਹਾਇਆ। ਸੋ ਕੋਈ ਵਾਹ ਨਾ ਚੱਲਦੀ ਹੋਈ, ਜਦੋਂ ਕਿ ਰਾਤ ਨੂੰ ਖਾਲਸਾ ਫੌਜ ਇਸ ਜਗ੍ਹਾ ਤੇ ਜਾ ਚੁੱਕੀ ਸੀ, ਜ਼ਖਮੀ ਸਿੰਘਾਂ ਨੂੰ ਅੰਗਰੇਜ਼ਾਂ ਨੇ ਸਵੇਰ ਨੂੰ ਸ਼ਹੀਦ ਕਰ ਦਿੱਤਾ। ਸੋ ਬਾਅਦ ਵਿੱਚ ਇਸ ਮੈਦਾਨ ਨੂੰ ਜਿੱਤ ਲਿਆ। ਸੋ ਇਹ ਆਖਰੀ ਲੜਾਈ ਅਠਾਰਾਂ ਦਸੰਬਰ ਨੂੰ, ਕਈ ਤੇਈ ਦਸੰਬਰ ਨੂੰ ਦੱਸੀ ਜਾਂਦੀ ਹੈ, ਜਦੋਂ ਕਿ ਚਮਕੌਰ ਸਾਹਿਬ ਦੀ ਜੰਗ ਦੇ ਸ਼ਹੀਦਾਂ ਦੇ ਦਿਨ ਹੁੰਨੇ ਆ, ਉਸ ਵੇਲੇ ਹੀ ਇਹ ਖਾਲਸਾ ਫੌਜ ਇਸ ਮੁੱਦਕੀ ਦੇ ਮੈਦਾਨ ਦੇ ਵਿੱਚ ਜੰਗ ਹਾਰੀ ਸੀ। ਜਿਹੜਾ ਪੁਰਾਤਨ ਗੁਰਦੁਆਰਾ ਤੁਸੀਂ ਦੇਖ ਰਹੇ ਹੋ, ਉੱਨੀ ਸੌ ਤੀਹ ਦੇ ਵਿੱਚ ਜਿਹੜਾ ਕਿ ਬਣਿਆ ਸੀ। ਅੰਗਰੇਜ਼ਾਂ ਨੇ ਜਿਹੜਾ ਪਰਲੇ ਪਾਸੇ ਨਿਸ਼ਾਨ ਲੱਗਿਆ ਹੋਇਆ, ਖੰਡਾ ਗੋਲ ਚੱਕਰ ਬਣਿਆ ਹੋਇਆ, ਉਹ ਨਿਸ਼ਾਨ ਸਾਹਿਬ ਉੱਚਾ ਲੱਗਣ ਨਹੀਂ ਸੀ ਦਿੰਦੇ। ਇਸ ਕਰਕੇ ਬਹੁਤ ਦਬਾਅ ਪਾ ਕੇ ਉਹਨਾਂ ਦੀ ਜਿਹੜੀ ਕਿ ਉਹਨਾਂ ਦੇ ਅੰਗਰੇਜ਼ਾਂ ਦੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਆ, ਉਹਨਾਂ ਦੇ ਅੰਗਰੇਜ਼ ਸਿਪਾਹੀ ਮਰੇ ਸੀ ਜਿਹੜੇ, ਇੱਥੋਂ ਨਾਲ ਹੀ ਉਹਦੀ ਯਾਦਗਾਰੀ ਬਣੀ ਹੋਈ ਆ। ਉਹ ਤਾਂ ਉੱਚਾ ਨਾ ਗੁਰਦੁਆਰਾ ਬਣਨ ਦਿੰਦੇ ਸੀ, ਨਾ ਹੀ ਨਿਸ਼ਾਨ ਸਾਹਿਬ ਉੱਚਾ ਲੱਗਣ ਦਿੰਦੇ ਸੀ। ਇਹ ਨਿਸ਼ਾਨ ਸਾਹਿਬ ਬਾਅਦ ਵਿੱਚ ਸਿੱਖ ਸੰਗਤ ਨੇ ਇਕੱਠੀ ਹੋ ਕੇ ਦਬਾਅ ਪਾ ਕੇ ਨਿਸ਼ਾਨ ਸਾਹਿਬ ਉੱਚਾ ਲਾਇਆ। ਸੋ ਨਾਲੇ ਗੁਰਦੁਆਰਾ ਸਾਹਿਬ ਦਾ ਗੁੰਮਟ ਪੁਰਾਣਾ ਉੱਨੀ ਸੌ ਤੀਹ ਦੇ ਵਿੱਚ ਉੱਚਾ ਕੱਢਿਆ। ਸੋ ਇਹ ਇਤਿਹਾਸ ਮੁੱਦਕੀ ਦੇ ਖਾਲਸਾ ਫੌਜ ਦਾ, ਜਿਹੜਾ ਕਿ ਸਰਕਾਰ ਏ ਖਾਲਸਾ ਇਸ ਪੰਜਾਬ ਦੇ ਵਿੱਚੋਂ ਸਦਾ ਲਈ ਅਲੋਪ ਹੋ ਗਈ। ਉਹ ਰਾਜ ਨੂੰ ਤੜਫਦੇ ਲਈ ਸਿੱਖ ਅੱਜ ਤੱਕ ਜਿਹੜਾ ਕਿ ਉਸ ਦਿਨ ਨੂੰ ਯਾਦ ਕਰ ਰਹੇ ਨੇ। ਵਿਚਾਰ ਦੀਆਂ ਭੁੱਲਾਂ ਗੁਰਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।